ਜੰਮੂ ਮੈਂ ਪਿਛਲੇ ਦਿਨੀ Katha ਕਰਨ ਗਿਆ, ਜੰਮੂ ਕਸ਼ਮੀਰ। ਮੈਂ ਚੰਗੀ ਤਰ੍ਹਾਂ ਜਾਣਨਾ, ਇੱਕ ਨੌਜਵਾਨ ਹੈ, ਫੌਜ ਵਿੱਚ ਸੇਵਾ ਨਿਭਾ ਰਿਹਾ। ਫੌਜੀ ਬਹੁਤ ਨੇ ਜੰਮੂ ਦੇ, ਤੁਹਾਨੂੰ ਪਤਾ ਹੋਵੇ। ਰੱਬੀ ਕੋਈ ਭਾਣਾ ਵਾਪਰਿਆ, ਉਹਦੀ ਦੁੱਖ ਆਇਆ ਵੀ ਉਹਦੀ ਅੱਖ ਵਿੱਚ ਸੱਟ ਲੱਗ ਗਈ। ਅਚਨਚੇਤ ਸੱਟ ਇੰਨੀ ਕੋ ਲੱਗ ਗਈ, ਬੜੀ ਕੋਸ਼ਿਸ਼ ਕੀਤੀ ਉਹਨੇ ਇਲਾਜ ਕਰਵਾਉਣ ਦੀ। ਡਾਕਟਰਾਂ ਨੇ ਉਹਨੂੰ ਕਹਿ ਦਿੱਤੀ ਇਹ ਗੱਲ ਵੀ ਤੇਰੀ ਅੱਖ ਤੋਂ ਤੈਨੂੰ ਦਿਸਣਾ ਬੰਦ ਹੋ ਜਾਏਗਾ ਤੇ ਮੁਸ਼ਕਲ ਹੈ, ਇਹ ਬਹਾਲ ਨਹੀਂ ਹੋ ਸਕਦੀ। ਹੈ ਮੈਂ ਉਹਨੂੰ ਜਾਣਨਾ ਚੰਗੀ ਤਰ੍ਹਾਂ, ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਝੂਠ ਨਹੀਂ ਬੋਲਦਾ, ਜੇ ਕਿਸੇ ਬਾਤ ਕਰਨੀ ਹੋਵੇ ਤੁਸੀਂ ਕਰ ਸਕਦੇ ਹੋ। ਹੋਇਆ ਕੀ ਵੀ ਉਹ ਬੜੀ ਸ਼ਰਧਾ ਨਾਲ guru ramdas ji ਦੇ ਦਰ ਸ੍ਰੀ ਹਰਿਮੰਦਰ ਸਾਹਿਬ ਆ ਗਿਆ ਤੇ ਮਨ ਵਿੱਚੋਂ, ਨੇਤਰਾਂ ਵਿੱਚੋਂ ਨੀਰ ਬਹਾ ਕੇ ਅਰਦਾਸ ਕੀਤੀ, ਸਤਿਗੁਰੂ ਫੌਜ ਦੀ ਨੌਕਰੀ ਹੈ ਤੇ ਅੱਖ ਚਲੀ ਗਈ, ਬੜਾ ਵੱਡਾ ਇੱਕ ਕਹਿਰ ਹੀ ਵਾਪਰ ਜਾਂਦਾ ਹੈ। ਮਨ ਵਿੱਚ ਹੀ ਫੁਰਨਾ ਬਣਾ ਲਿਆ ਵੀ ਤੇਰੇ ਦਰ ਰਹਿ ਕੇ ਮੈਂ ਇੱਕ ਮਹੀਨਾ ਸੇਵਾ ਕਰਾਂਗਾ, ਸਿਮਰਨ ਕਰਾਂਗਾ, gurbani ਕੀਰਤਨ ਸੁਣਾਂਗਾ, ਪਾਵਨ ਪਵਿੱਤਰ ਸਰੋਵਰ ਦੇ ਅੰਦਰ ਰੋਜ਼ਾਨਾ ਅੰਮ੍ਰਿਤ ਵੇਲੇ ਇਸ਼ਨਾਨ ਕਰਾਂਗਾ। ਕਿਰਪਾ ਕਰਿਓ, ਮੈਂ ਦਵਾਈ ਦਾ ਇੱਕ ਸਹਾਰਾ ਲੈਣ ਲੱਗਿਆ ਤੇ ਤੁਹਾਡੀ ਕਿਰਪਾ ਨਾਲ ਮੈਂ ਤੰਦਰੁਸਤ ਹੋ ਜਾਵਾਂ। ਗੁਰੂ ਦੀ ਐਸੀ ਕਿਰਪਾ ਵਰਤੀ, ਉਹਨੇ ਇੱਕ ਮਹੀਨਾ, ਉਹਨੇ ਦੱਸਿਆ ਮੈਨੂੰ, ਇੱਕ ਮਹੀਨਾ guru ramdas ji ਦੇ ਦਰ ਰਹਿ ਕੇ ਸੇਵਾ ਕੀਤੀ, ਸਿਮਰਨ ਕੀਤਾ, ਬਾਣੀ ਸੁਣੀ, ਅੰਮ੍ਰਿਤ ਵੇਲੇ ਰੋਜ਼ਾਨਾ ਸਰੋਵਰ ਵਿੱਚ ਸ਼ਰਧਾ ਨਾਲ ਇਸ਼ਨਾਨ ਕਰਨਾ। ਇੱਕ ਮਹੀਨਾ ਸੇਵਾ ਕੀਤੀ, ਥੋੜਾ ਡਾਕਟਰ ਦੀ ਦਵਾਈ ਦਾ ਸਹਾਰਾ ਲਿਆ। ਹੁਣ ਕਿਰਪਾ ਗੁਰੂ ਦੀ ਵਰਤਣੀ ਸੀ। ਜਿਹੜੇ ਡਾਕਟਰ ਨੇ ਜਵਾਬ ਦਿੱਤਾ ਵੀ ਇਹ ਤੰਦਰੁਸਤ ਨਹੀਂ ਹੋ ਸਕਦਾ, ਗੁਰੂ ਦੀ ਇੱਕ ਮਹੀਨੇ ਬਾਅਦ ਕਿਰਪਾ ਐਸੀ ਵਰਤ ਗਈ, ਅੱਜ ਬਿਲਕੁਲ ਤੰਦਰੁਸਤ ਹੈ, ਫੌਜ ਵਿੱਚ ਅੱਜ ਵੀ ਜੌਬ ਨਿਭਾ ਰਿਹਾ ਹੈ। ਮੈਂ ਜਾਣਨਾ, ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਤੁਸੀਂ ਮੇਰੇ ਤੋਂ ਨੰਬਰ ਲੈ ਸਕਦੇ ਹੋ। ਫੌਜੀ ਹੈ, ਅੰਮ੍ਰਿਤ ਧਾਰੀ ਹੈ, ਅੰਮ੍ਰਿਤ ਛਕ ਲਿਆ, ਗੁਰੂ ਗੁਰੂ ਵਾਲਾ ਬਣ ਗਿਆ, ਸ਼ੁਕਰ ਕਰਦੇ ਹਾਂ। ਇਹ ਤੇ ਮੈਂ ਤੁਹਾਨੂੰ ਤਾਂ ਕਹਿਣ ਲੱਗਿਆ ਕਿ ਸਿੱਖ ਅੱਜ ਵੀ ਸ਼ਰਧਾ ਰੱਖੇ। ਬਾਣੀ ਦਾ ਹੀ ਬੋਲ ਹੈ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਭਗਤਾ ਭਾਈ ਕਾ ਵਿਖੇ।